ਮੈਂ ਹਮੇਸ਼ਾ ਕਾਂਗਰਸ ਨੂੰ ਵੋਟਾਂ ਪਾਈਆਂ ਏ। ਮੈਂ ਹਮੇਸ਼ਾ ਕਾਂਗਰਸ ਨੂੰ ਵੋਟਾਂ ਪਾਈਆਂ ਏ। ਤੁਹਾਨੂੰ ਪਤਾ ਮੈਂ ਕਾਂਗਰਸ ਨੂੰ ਵੋਟਾਂ ਪਾਈਆਂ ਹਮੇਸ਼ਾ।
ਲੋਕ ਸਭਾ ਚੋਣਾਂ ਲਈ VOTING ਲਈ ਕੁਝ ਹੀ ਦਿਨ ਬਚੇ ਨੇ ਤੇ Punjab ਵਿੱਚ ਵੀ ਉਮੀਦਵਾਰਾਂ ਨੇ ਆਪਣਾ ਆਪਣਾ ਪ੍ਰਚਾਰ ਸ਼ੁਰੂ ਕਰ ਦਿੱਤਾ ਹੈ। ਪਰ ਕਈ ਵਾਰ ਪ੍ਰਚਾਰ ਦੌਰਾਨ ਕੁਝ ਅਜਿਹਾ ਵੇਖਣ ਨੂੰ ਮਿਲ ਜਾਂਦਾ ਹੈ ਕਿ ਇਹਨਾਂ ਸਿਆਸਤਦਾਨਾਂ ਦਾ ਅਸਲੀ ਚਿਹਰਾ ਸਭ ਦੇ ਸਾਹਮਣੇ ਆ ਜਾਂਦਾ ਹੈ। ਗੁਰਦਾਸਪੁਰ ਤੋਂ ਕਾਂਗਰਸੀ ਉਮੀਦਵਾਰ ਸੁਨੀਲ ਜਾਖੜ ਨੇ ਬਟਾਲਾ ਦੇ ਹਲਕੇ ਡੇਰਾ ਬਾਬਾ ਨਾਨਕ ਤੋਂ ਆਪਣਾ ਪ੍ਰਚਾਰ ਸ਼ੁਰੂ ਕਰ ਦਿੱਤਾ ਹੈ ਤੇ ਇੱਕ ਪਿੰਡ ਵਿੱਚ ਜਦੋਂ ਕੈਬਨਿਟ ਮੰਤਰੀ Sukhjinder Singh Randhawa ਸੰਬੋਧਨ ਕਰ ਰਹੇ ਸਨ ਤਾਂ ਇੱਕ ਵਿਅਕਤੀ ਆਪਣੀ ਫਰਿਆਦ ਸੁਣਾਉਣ ਲਈ ਉੱਥੇ ਆਇਆ ਤੇ ਮਾਈਕ ਤੇ ਹੀ Sukhjinder Singh Randhawa ਕਹਿਣ ਲੱਗ ਪਏ ਕਿ ਇਸ ਤਰ੍ਹਾਂ ਦੇ ਮਾਮਲੇ ਸਟੇਜਾਂ ਤੇ ਹੱਲ ਨਹੀਂ ਹੁੰਦੇ ਤੇ ਜੇਕਰ ਤੇਰੀ ਪਤਨੀ ਨੂੰ ਕੋਈ ਪ੍ਰੋਬਲਮ ਹੈ ਤਾਂ ਇੱਥੇ ਨਾ ਲੈ ਕੇ ਆ। ਵਿਅਕਤੀ ਕਹਿੰਦਾ ਰਿਹਾ ਕਿ ਮੈਂ ਕਾਂਗਰਸ ਨੂੰ ਵੋਟਾਂ ਪਾਈਆਂ ਨੇ, ਗੱਲ ਤਾਂ ਕਰ ਲੈਣ ਦਿਓ, ਪਰ ਸਮੱਸਿਆ ਸੁਣਨ ਦੀ ਬਜਾਏ ਉਸ ਨੂੰ ਉੱਥੋਂ ਵਰਕਰਾਂ ਤੇ ਪੁਲਿਸ ਨੇ ਧੱਕੇ ਮਾਰ ਕੇ ਬਾਹਰ ਕੱਢ ਦਿੱਤਾ। ਤੁਸੀਂ ਵੀ ਵੇਖੋ ਵੀਡੀਓ।
ਉਹ ਤੇ ਚੀਜ਼ਾਂ ਚਾਹੀਦੀਆਂ ਨੇ ਕਿ ਜਿੱਥੇ ਸਾਡੀਆਂ ਧੀਆਂ ਭੈਣਾਂ ਦੀ ਇੱਜ਼ਤ ਜਿਹੜੀ ਆ ਸਭ ਤੋਂ ਪਹਿਲਾਂ ਪਤਾ ਲੱਗੇ।
ਤੇ ਮੈਨੂੰ ਮਗਰੋਂ ਇਹਨਾਂ ਨੇ ਸੱਦਿਆ ਘਰਦਿਆਂ ਨੇ ਜੀ।
ਉਹ ਚੱਲ ਜਾ, ਆਪਣੇ ਘਰ ਆਪਣੀ ਗੱਲ ਕਰ ਲਓ। ਇਹੋ ਜਿਹੀਆਂ ਗੱਲਾਂ ਸਟੇਜਾਂ ਤੇ ਨਹੀਂ ਹੁੰਦੀਆਂ।
ਮੈਂ ਹਮੇਸ਼ਾ ਕਾਂਗਰਸ ਨੂੰ ਵੋਟਾਂ ਪਾਈਆਂ ਏ।
ਉਹ ਤੇ ਉਹ ਕਾਂਗਰਸ ਨੂੰ ਪਾਓ।
ਤੁਹਾਨੂੰ ਪਤਾ ਮੈਂ ਕਾਂਗਰਸ ਨੂੰ ਵੋਟਾਂ ਪਾਈਆਂ ਹਮੇਸ਼ਾ, ਪਰ ਉਹ ਭਾਜੀ ਮੈਨੂੰ ਗਲਤ ਕਰ ਲਿਆ ਤੇ ਯਾਰ ਮੈਂ ਕਾਂਗਰਸ ਨੂੰ ਵੋਟਾਂ
ਉਹ ਗੱਲ ਕਰ ਲਈ ਆਪਣੇ ਦੀਵਾਲੀ ਤੋਂ ਬਾਅਦ ਮਿਲਣੀ ਨਾ, ਸਾਰਾ ਮਾਹੌਲ ਨਾ ਤੂੰ ਆਪਣੇ ਤੇ ਲੈ ਜਾ। ਤੇਰੀ ਘਰ ਦੀ ਕੋਈ ਪ੍ਰੋਬਲਮ ਆ ਤੇ ਉਹ ਤੂੰ ਇੱਥੇ ਨਾ ਨਾ ਲਿਆ ਸਾਰਿਆਂ ਦੇ ਵਿੱਚ। ਸੋ ਜਿੱਥੇ ਜਿੱਥੇ ਬੈਠੇ ਮੇਰੇ ਵੀਰੋ ਬੈਠੋ। ਹੁਣ ਅਸੀਂ ਆਪਣੇ ਮਹਿਬੂਬ ਨੇਤਾ, ਸਿਟਿੰਗ ਸਾਡੇ ਐਮਪੀ ਸਾਹਿਬ, ਸਾਡੇ Punjab ਪ੍ਰਦੇਸ਼ ਕਾਂਗਰਸ ਕਮੇਟੀ ਦੇ ਪ੍ਰਧਾਨ ਸ਼੍ਰੀ ਸੁਨੀਲ ਜਾਖੜ ਜੀ, ਜਿਹੜੇ ਸਾਡੇ ਲੋਕ ਸਭਾ ਹਲਕਾ ਗੁਰਦਾਸਪੁਰ ਤੋਂ ਸਾਡੇ ਉਮੀਦਵਾਰ ਵੀ ਨੇ, ਪਿਛਲੀ ਵਾਰ ਦੀ ਤਰ੍ਹਾਂ ਉਹਨਾਂ ਨੂੰ ਅਸੀਂ ਵੋਟਾਂ ਪਾ। ਓਏ ਓਏ ਸਾਰੇ ਇੱਧਰ ਆ ਜਾਓ, ਅਜੇ ਵੀ ਤੁਰੇ ਜਾਂਦੇ ਹੋ, ਪਿੱਛੇ ਆਓ, ਪਿੱਛੇ ਆਓ।
ਉਹ ਵਿਅਕਤੀ ਸੁਨੀਲ ਜਾਖੜ ਨੂੰ ਮਿਲਣਾ ਚਾਹੁੰਦਾ ਸੀ ਤੇ ਦੱਸਣਾ ਚਾਹੁੰਦਾ ਸੀ ਕਿ ਉਸ ਦੀ ਪਤਨੀ ਨੂੰ ਪਿੰਡ ਦਾ ਹੀ ਇੱਕ ਨੌਜਵਾਨ ਤੰਗ ਪਰੇਸ਼ਾਨ ਕਰਦਾ ਹੈ, ਪਰ ਤੁਸੀਂ ਵੇਖ ਹੀ ਲਿਆ ਕਿ ਉਸ ਨਾਲ ਕਿਸ ਤਰ੍ਹਾਂ ਦਾ ਸਲੂਕ ਕੀਤਾ ਗਿਆ। ਜੋ ਮਰਜ਼ੀ ਕਹਿ ਲਵੋ, ਸਟੇਜ ਤੋਂ ਤਾਂ ਧੀਆਂ ਭੈਣਾਂ ਦੀ ਇੱਜ਼ਤ ਦੀਆਂ ਗੱਲਾਂ ਕਰਦੇ ਨੇ, ਪਰ ਜਦੋਂ ਅਸਲੀਅਤ ਵਿੱਚ ਕੁਝ ਕਰਨ ਦਾ ਸਮਾਂ ਆਉਂਦਾ ਹੈ ਤਾਂ ਲੋਕਾਂ ਦੀ ਸੁਣਦੇ ਤੱਕ ਨਹੀਂ। Bureau report, Daily Post Punjabi.
ਕੀ ਤੁਸੀਂ ਜਾਣਦੇ ਹੋ ਕਿ ਜਰਮਨੀ ਵਿੱਚ ਬੈਚਲਰਸ ਜਾਂ ਮਾਸਟਰਸ ਡਿਗਰੀ ਕਰਨ ਤੋਂ ਬਾਅਦ ਤੁਸੀਂ ਅਠਾਰਾਂ ਮਹੀਨੇ ਦਾ ਪੋਸਟ ਗ੍ਰੈਜੂਏਟ ਵਰਕ ਵੀਜ਼ਾ ਹਾਸਲ ਕਰ ਸਕਦੇ ਹੋ ਔਰ ਫਰਦਰ ਉੱਥੇ ਰੈਜ਼ੀਡੈਂਟ ਵੀ ਬਣ ਸਕਦੇ ਹੋ? ਸੋ ਅੱਜ ਹੀ ਜਰਮਨ ਐਜੂਕੇਸ਼ਨ ਲਈ ਅਪਲਾਈ ਕਰਨ ਲਈ ਕੰਟੈਕਟ ਕਰੋ ਪਿਰਾਮਿਡ ਈ ਸਰਵਿਸਿਜ਼ ਨੂੰ ਬਾਨਵੇਂ ਪੰਜ ਸੌ ਤਰੇਹਠ ਬਾਨਵੇਂ ਪੰਜ ਸੌ ਤਰੇਹਠ ਤੇ।